ਜਿਸ ਦਿਨ ਮੈਂ ਜ਼ਮੀਨ ਇਹਨਾਂ ਦੇ ਨਾਂ ਕਰਾ ਕੇ ਆਇਆ, ਉਸ ਦਿਨ ਲਗਭਗ ਅਸੀਂ ਰਾਤ ਭਰ ਇਕੱਠੇ ਰਹੇ ਹਾਂ। ਬਹੁਤ ਗੱਲਾਂ ਹੋਈਆਂ, ਬਹੁਤ ਕੁਛ ਹੋਇਆ। ਜਦੋਂ ਮੈਂ ਜ਼ਮੀਨ ਇਹਨਾਂ ਦੇ ਨਾਂ ਕਰਵਾਉਣ ਦੀ ਗੱਲ ਕਰਦਾ ਸੀ ਨਾ, ਉਦੋਂ ਵੀ ਬੱਚੇ ਸੋਚਦੇ ਸੀ ਵੀ ਇਹ ਸਟੈਪ ਨਾ ਚੱਕੋ, ਪਰ ਉਹ ਕਾਫੀ ਹੌਲੀ ਹੌਲੀ ਸਟੇਬਲ ਹੋ ਗਿਆ ਸਾਰਾ ਕੁਛ। ਬੱਚਿਆਂ ਨੂੰ ਵੀ ਇਹ ਲੱਗਿਆ ਵੀ ਇਹ ਕਰਨਾ ਚਾਹੀਦਾ ਹੈ ਔਰ ਉਹ ਸਾਰਿਆਂ ਨੇ ਬੜੀ ਚੜ੍ਹਦੀ ਕਲਾ ਦੇ ਵਿੱਚ, ਤੁਸੀਂ ਦੇਖੀ ਹੈ ਵੀਡੀਓ, ਸੁਣੀ ਹੈ?
ਸੁਣੀ ਹੈ।
ਸੁਣੀ ਹੈ ਨਾ? ਉਹਦੇ ਚੋਂ ਬੜਾ ਹੌਸਲੇ 'ਚ ਸਾਰਾ ਪਰਿਵਾਰ, ਸਾਰੇ ਬੱਚੇ ਨੇ, ਬਾਬਾ ਮਿਹਰ ਕਰੇ। ਮੈਨੂੰ ਇਹਦੇ ਚੋਂ ਇਹ ਲੱਗਿਆ ਜੋ ਇਹਨੇ ਮਤਲਬ ਬੋਲਿਆ, ਜਿੰਨਾ ਕੁ ਬੋਲਿਆ, ਕਿ ਸਾਡੇ ਭਵਿੱਖ 'ਚ, ਸਾਡੀ ਪੀੜ੍ਹੀ 'ਚ ਇਹ ਗੱਲ ਅੱਗੇ ਹੈਗੀ ਹੈ, ਲੜੇਗਾ ਕੋਈ ਸਾਡਾ ਕਿਸਾਨੀ ਦੀ ਖਾਤਰ।
ਅੱਜ ਕਹਿ ਸਕਦੇ ਪੂਰਾ ਪਰਿਵਾਰ ਡਟੇ ਹੋਇਆ। ਚਲੋ ਤੁਹਾਡੇ ਬੇਟੇ ਵੀ ਭਾਵੁਕ ਹੋ ਰਹੇ ਹੋ, ਤੁਸੀਂ ਥੋੜੇ ਭਾਵੁਕ ਹੋ ਰਹੇ ਹੋ। ਕਹਿ ਸਕਦੇ ਪੂਰਾ ਪਰਿਵਾਰ ਡਟਿਆ ਹੋਇਆ, ਕਿਸਾਨੀ ਮੰਗਾਂ ਹੀ ਨਹੀਂ ਹੈ ਕਿ ਅਸੀਂ ਕਿਸਾਨਾਂ ਦੀ ਲੜਾਈ ਲੜਨੀ ਹੈ।
ਦੇਖੋ, ਸਵਾਲ ਇਹ ਹੈ, ਤੁਸੀਂ ਨਿਗਾਹ ਮਾਰ ਕੇ ਦੇਖੋ, ਜਿੰਨੇ ਲੋਕਾਂ ਨੇ ਪਿੱਛੇ ਲੜਾਈ ਲੜੀ ਹੈ, ਹਮੇਸ਼ਾ ਲੜਾਈ ਉਹੀ ਬੰਦੇ ਲੜਦੇ ਆ ਜਿਨ੍ਹਾਂ ਦਾ ਪਰਿਵਾਰ ਨਾਲ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਤਾ ਜੀਆਂ ਨੇ ਕੁਰਬਾਨੀ ਦਿੱਤੀ, ਮਾਤਾ ਨੇ ਦਿੱਤੀ, ਮਹਿਲਾ ਨੇ ਦਿੱਤੀ, ਚਾਰੇ ਬੱਚਿਆਂ ਨੇ ਕੁਰਬਾਨੀ ਦਿੱਤੀ, ਆਪ ਵੀ ਮਤਲਬ ਕੌਮ ਦੇ ਲੇਖੇ ਲੱਗ ਗਏ। ਤਾਂ ਇਹ ਇਕੱਲੇ ਇਹਨਾਂ ਦੇ ਨਹੀਂ, ਹੋਰ ਨਿਗਾਹ ਮਾਰੋ, ਭਗਤ ਸਿੰਘ ਤੇ ਨਿਗਾਹ ਮਾਰ ਲਓ, ਚਾਚਾ ਅਜੀਤ ਸਿੰਘ ਨੇ ਕੁਰਬਾਨੀ ਦਿੱਤੀ ਹੈ ਔਰ ਉਹਨਾਂ ਦੇ ਪਰਿਵਾਰ ਨੇ ਬੜੇ ਦੁੱਖ ਝੱਲੇ ਹੈ ਔਰ ਅਖੀਰ ਤੇ ਜਾ ਕੇ ਮਤਲਬ ਭਗਤ ਸਿੰਘ ਵੀ ਮਤਲਬ ਉਸੇ ਰਾਹ ਤੇ ਤੁਰਿਆ। ਤੋ ਜਦੋਂ ਦੇਖੋ ਇਹ ਕੋਈ ਕੁਰਬਾਨੀ ਦੇਣੀ ਜਾਂ ਮਤਲਬ ਲੜਾਈ ਲੜਨੀ, ਜੇ ਮੈਂ ਕਹਾਂ ਨਾ ਮੈਂ ਆਪਦੀ ਮਰਜ਼ੀ ਨਾਲ ਲੜ ਸਕਦਾ, ਇਹ ਨਹੀਂ ਹੈ। ਇਹ ਕੋਈ ਵਾਹਿਗੁਰੂ ਦੀ ਮਰਜ਼ੀ ਹੈ ਤੇ ਉਹਨੇ ਕੋਈ ਕਿਸੇ ਬੰਦੇ ਜਜ਼ਬਾ ਦਿੱਤਾ ਹੁੰਦਾ ਹੈ, ਉਹ ਜਜ਼ਬੇ ਨਾਲ ਲੜਦਾ ਬੰਦਾ। ਹੁਣ ਇਹ ਸਾਰਾ ਐਡਾ ਵੱਡਾ ਸਮਾਜ ਆ ਕਿਸਾਨੀ ਦਾ ਔਰ ਇੰਨੇ ਸਾਰੇ ਲੀਡਰ ਹੋਣਗੇ ਕਿਸਾਨੀ ਦੇ, ਆਹ ਗੱਲ ਹੋਰ ਕਿਸੇ ਦੇ ਕਿਉਂ ਨਹੀਂ ਦਰਦ ਆ ਰਿਹਾ ਕਿ ਬਈ 2035 ਤੋਂ ਲੈ ਕੇ 40 ਤੱਕ ਜਾਂਦਿਆਂ ਜਾਂਦਿਆਂ ਕਿਸਾਨ ਜਮਾਤ ਨਹੀਂ ਬਚੇਗੀ? ਤੇ ਜਿਨ੍ਹਾਂ ਨੂੰ ਇਹ ਸਮਝ ਹੈ ਵੀ ਉਹ ਨਹੀਂ ਬਚੇਗੀ ਕਿਸਾਨ ਜਮਾਤ, ਤਾਂ ਉਹਨਾਂ ਦਾ ਤਾਂ ਕਿਸਾਨ ਜਮਾਤ ਦੇ ਲੀਡਰ ਕਾਹਦੇ ਅਸੀਂ? ਮੈਂ ਲੀਡਰ ਬਣ ਕੇ, ਚੌਧਰੀ ਬਣ ਕੇ ਤਾਂ ਤੁਰਨਾ ਚਾਹਣਾ ਹੈ। ਮੈਂ ਚਾਹਣਾ ਕਿ ਮਤਲਬ ਅਫਸਰ ਮੇਰੇ ਮੈਨੂੰ ਸਲੂਟ ਕਰਨ, ਤੇ ਜਿੱਥੇ ਫਿਰ ਉਹਨਾਂ ਦੀ ਖਾਤਰ ਕੋਈ ਜਿਨ੍ਹਾਂ ਦੀ ਬਦੌਲਤ ਮੈਂ ਉਹ ਚੌਧਰੀ ਹਾਂ, ਜਿਨ੍ਹਾਂ ਦੀ ਬਦੌਲਤ ਮੈਂ ਐਡਾ ਵੱਡਾ ਲੀਡਰ ਹਾਂ, ਅਗਰ ਉਹਨਾਂ ਨੂੰ ਕੁਰਬਾਨੀ ਦੀ ਲੋੜ ਹੈ ਉਸ ਕਮਿਊਨਿਟੀ ਨੂੰ, ਤਾਂ ਫਿਰ ਕੁਰਬਾਨੀ ਕੌਣ ਦੇਗਾ? ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਔਰ ਉਹਦੇ ਚੋਂ ਅਸੀਂ ਮਤਲਬ 100% ਮਤਲਬ ਰੈਡੀ ਹਾਂ, ਨੋ ਪ੍ਰੋਬਲਮ, ਤਿਆਰ ਹਾਂ।
ਡੱਲੇਵਾਲ ਸਾਹਿਬ, ਤੁਹਾਨੂੰ ਹਸਪੀਟਲ ਲੈ ਕੇ ਗਏ, ਡੀਐਮਸੀ ਵਿਖੇ ਦਾਖਲ ਕਰਵਾਇਆ ਗਿਆ। ਪੁਲਿਸ ਅਧਿਕਾਰੀ ਕਹਿੰਦੇ ਮੈਡੀਕਲ ਚੈੱਕਅਪ ਕਰਵਾਉਣਾ ਸੀ ਤਾਂ ਲੈ ਕੇ ਗਏ। ਉੱਥੇ ਕਿੰਨਾ ਕੁ ਮੈਡੀਕਲ ਚੈੱਕਅਪ ਹੋਇਆ? 3-4 ਦਿਨ ਜੋ ਲਵਾਏ ਉਹਨਾਂ ਨੇ, ਉੱਥੇ ਕਿੰਨਾ ਕੁ ਟੈਸਟ ਵਗੈਰਾ ਚੈੱਕਅਪ ਹੋਇਆ?
ਦੇਖੋ, ਮੈਨੂੰ ਲੱਗਦਾ ਇਹ ਤਾਂ ਮੈਂ ਮਤਲਬ ਫਜ਼ੂਲ ਗੱਲਾਂ ਸੀ ਉਹਨਾਂ ਦੀਆਂ ਕਿ ਮੈਡੀਕਲ ਚੈੱਕਅਪ ਕਰਾਉਣਾ। ਕਹਿੰਦੇ ਤਾਂ ਮੈਨੂੰ ਵੀ ਇਹੀ ਰਹੇ ਨੇ ਕਿ ਜੀ ਤੁਹਾਡਾ ਸਰੀਰ ਠੀਕ ਨਹੀਂ ਗਾ, ਤੁਸੀਂ ਕੈਂਸਰ ਦੇ ਪੇਸ਼ੈਂਟ ਹੋ, ਤੁਹਾਡਾ ਮੈਡੀਕਲ ਚੈੱਕਅਪ ਕਰਾਉਣਾ ਸਾਨੂੰ ਤੁਹਾਡੀ ਲੋੜ ਹੈ, ਇਹ ਹੈ ਉਹ ਹੈ। ਮੈਂ ਪਹਿਲਾਂ ਹੀ ਗੱਲ ਕੀਤੀ ਹੈ ਵੀ ਜੇ ਉਹਨਾਂ ਨੂੰ ਲੋੜ ਹੈ ਤੇ ਮਤਲਬ ਕੈਂਸਰ ਨੂੰ ਤਾਂ ਡਿਟੈਕਟ ਹੋਏ ਨੂੰ ਕਿੰਨਾ ਚਿਰ ਹੋ ਗਿਆ, ਉਦੋਂ ਦੀ ਤਾਂ ਕਿਸੇ ਨੂੰ ਲੋੜ ਨਹੀਂ ਲੱਗੀ, ਮੈਂ ਉਦੋਂ ਦਾ ਹੀ ਪ੍ਰਧਾਨ ਹੈ, ਅੱਜ ਕਿਉਂ ਲੋੜ ਪਈ ਆ? ਸੋ ਇਸ ਅੰਦੋਲਨ ਨੂੰ ਮੈਂ ਕਹੂੰਗਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਸੈਂਟਰ ਗੌਰਮੈਂਟ ਦੇ ਇਸ਼ਾਰਿਆਂ ਤੇ ਉਹਦੀ ਹੱਥ ਠੋਕੇ ਬਣ ਕੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਵਾਹਿਗੁਰੂ ਜਦੋਂ ਸਾਥ ਹੋਵੇ ਉਦੋਂ ਡੈਮੇਜ ਹੋ ਨਹੀਂ ਸਕਦਾ ਗਾ, ਕੋਈ ਕਰ ਨਹੀਂ ਸਕਦਾ। ਜਦੋਂ ਮਤਲਬ ਇਹਨਾਂ ਨੇ ਮੈਨੂੰ ਉੱਥੋਂ ਦੀ ਟੀਮ ਨੇ ਕਿਹਾ ਵੀ ਪ੍ਰਧਾਨ ਜੀ ਚੈੱਕਅਪ ਕਰ ਲਈਏ, ਤਾਂ ਮੇਰੀ ਇਹ ਸੀ ਗੱਲ ਕਿ ਮੈਨੂੰ ਲੋੜ ਨਹੀਂ ਹੈ, ਮੈਂ ਬਿਲਕੁਲ ਫਿੱਟ ਫਾਰ ਹਾਂ, ਕੋਈ ਕਿਸੇ ਤਰ੍ਹਾਂ ਦੇ ਚੈੱਕਅਪ ਦੀ ਲੋੜ ਨਹੀਂ। ਫਿਰ ਉਹ ਸਾਰੀ ਟੀਮ ਆਈ, ਮੈਨੂੰ ਦੁਬਾਰਾ ਕਹਿਣ ਲੱਗੇ ਵੀ ਆਪਾਂ ਪ੍ਰਧਾਨ ਜੀ ਤੁਹਾਡਾ BP check ਕਰ ਲਈਏ, ਤੁਹਾਡਾ ਸੈਂਪਲ ਲੈ ਲਈਏ, ਤੁਹਾਨੂੰ ਸ਼ੂਗਰ ਦੀ ਕੋਈ ਜਾਂ PSA level ਦੀ ਕੋਈ ਚੀਜ਼ ਚੈੱਕ ਕਰ ਲਈਏ। ਤਾਂ ਮੇਰੀ ਉਹਨਾਂ ਨੂੰ ਇਹ ਸੀ ਗੱਲ ਕਿ ਦੇਖੋ ਇਹ ਸਾਰਾ ਕੁਝ ਚੈੱਕ ਕਰਨ ਦਾ ਤਾਂ ਫਾਇਦਾ ਹੈ ਜੇ ਮੈਂ ਟਰੀਟਮੈਂਟ ਲੈਣੀ ਹੈ ਤਾਂ, ਤੇ ਟਰੀਟਮੈਂਟ ਮੈਂ ਤਾਂ ਹੀ ਲੈਣੀ ਹੈ ਨਾ ਜੇ ਮੈਂ ਜਿਉਂਦਾ ਰਹਿਣਾ ਤਾਂ। ਜਦੋਂ ਅਸੀਂ ਯਾਰ ਫੈਸਲਾ ਕੀਤਾ ਕਿ ਅਸੀਂ ਆਪਦੀ ਜਮਾਤ ਦੀ ਖਾਤਰ ਜਾਂ ਸਰਕਾਰ ਸਾਡੀਆਂ ਮੰਗਾਂ ਮੰਨੇ ਤੇ ਜਾਂ ਫਿਰ ਅਸੀਂ ਕੁਰਬਾਨੀ ਦਿਆਂਗੇ, ਅਸੀਂ ਮਰਨ ਲਈ ਤਿਆਰ ਹੋ ਕੇ ਬੈਠੇ ਹਾਂ, ਤਾਂ ਫਿਰ ਇਹ ਗੱਲ ਦਾ ਤਾਂ ਮਤਲਬ ਹੀ ਕੋਈ ਨਹੀਂ ਰਹਿ ਗਿਆ ਕਿ ਮੈਨੂੰ ਮੇਰਾ ਤੁਸੀਂ ਟਰੀਟਮੈਂਟ ਕਰਨਾ ਤੇ ਚੈੱਕਅਪ ਦਾ ਫਿਰ ਕੀ ਮਤਲਬ ਹੈ। ਔਰ ਅਗਰ ਤੁਸੀਂ ਮਤਲਬ ਫੋਰਸਫੁਲੀ ਕੁਛ ਕਰਨ ਦੀ ਕੋਸ਼ਿਸ਼ ਵੀ ਕਰੋਗੇ ਤਾਂ ਮੈਂ ਪ੍ਰੈਸ ਦੇ ਵਿੱਚ ਬੜਾ ਕਲੀਅਰ ਕੱਟ ਇਹ ਗੱਲ ਕਹਾਂਗਾ ਔਰ ਮੇਰੀ ਆਰਗੇਨਾਈਜੇਸ਼ਨ ਵੀ ਫਿਰ ਟਿਕ ਕੇ ਨਹੀਂ ਬੈਠੇਗੀ। ਔਰ ਸਾਡਾ ਮਤਲਬ ਇਹ ਹੋਏਗਾ ਕਿ ਜੇਕਰ ਸਾਡੀ ਮਤਲਬ ਮੌਤ ਹੁੰਦੀ ਹੈ ਤਾਂ ਉਹਦੇ ਜ਼ਿੰਮੇਵਾਰ ਮਤਲਬ ਪ੍ਰਸ਼ਾਸਨਿਕ ਅਧਿਕਾਰੀ ਔਰ ਇੱਥੋਂ ਦਾ DMC ਦਾ ਜਿਹੜਾ ਮੈਨੇਜਮੈਂਟ ਹੋਏਗਾ।
ਡੱਲੇਵਾਲ ਸਾਹਿਬ, ਤੁਹਾਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀਗਾ, ਤੁਸੀਂ ਉੱਥੇ ਮਰਨ ਵਰਤੇ ਡਟ ਚੁੱਕੇ ਸੀਗੇ। ਇੱਥੇ ਚਲੋ ਮੋਰਚੇ ਦੀ ਜਿਹੜੀ ਉਸ ਸਮੇਂ ਦੀ ਮੰਗ ਸੀਗੀ, ਸੁਖਜੀਤ ਸਿੰਘ ਹੋਰਾਂ ਨੂੰ ਮਰਨ ਵਰਤੇ ਬਿਠਾਇਆ ਗਿਆ ਜੋ ਤੁਹਾਡੀ ਸੂਚੀ ਬਣੀ ਹੋਈ ਸੀਗੀ। ਹੁਣ ਦੋਹੇ ਆਗੂ ਕੰਟੀਨਿਊ ਮਰਨ ਵਰਤੇ ਚੱਲਣਗੇ ਜਾਂ ਇੱਕ ਆਗੂ ਆਪਣੀ ਜਿਹੜੀ ਕਿ ਸਟ੍ਰਾਈਕ ਉਹ ਵਾਪਸ ਲਏਗਾ?
ਨਹੀਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਮੇਰੀ ਰਾਤ ਵੀ ਸੁਖਜੀਤ ਤੇ ਮੈਂ ਇਕੱਠੇ ਹੀ ਪਏ ਸੀਗੇ, ਮੇਰੀ ਰਾਤ ਕਾਫੀ ਉਹਨਾਂ ਨਾਲ ਮਤਲਬ ਗੱਲਬਾਤ ਹੋਈ ਹੈ ਵੀ ਯਾਰ ਆਪਾਂ ਉਸੇ ਤਰ੍ਹਾਂ ਰੋਟੇਸ਼ਨ ਸ਼ੁਰੂ ਕਰ ਲਈਏ, ਤੁਸੀਂ ਹੁਣ ਮਤਲਬ ਮਰਨ ਵਰਤ ਛੱਡ ਦਿਓ। ਲੇਕਿਨ ਉਹਦਾ ਹਜੇ ਸਟੈਂਡ ਹੈਗਾ ਇਸ ਗੱਲ 'ਤੇ ਕਿ ਮੈਂ ਮਤਲਬ ਨਹੀਂ ਛੱਡਣਾ ਚਾਹੁੰਦਾ, ਪਰ ਉਹ ਚਲੋ ਉਹਦਾ ਉਹਨੇ ਛੱਡਣਾ ਵੀ ਨਹੀਂ ਇਸ ਤਰੀਕੇ ਦੇ ਨਾਲ। ਉਹਨੂੰ ਤੇ ਮਤਲਬ ਸਾਡਾ ਮੋਰਚਾ ਫੈਸਲਾ ਲੈ ਕੇ ਤੇ ਉਹਨੂੰ ਮਤਲਬ ਇੱਕ ਤਰ੍ਹਾਂ ਦਾ ਹੁਕਮ ਹੀ ਸੁਣਾਉਣਾ ਪਊਗਾ ਵੀ ਨਹੀਂ ਹੁਣ ਤੂੰ ਮਤਲਬ ਛੱਡ ਦੇ ਇਹਨੂੰ। ਜੀ ਹਾਂ, ਨਹੀਂ ਮੈਂ ਓਕੇ ਆ।
ਸਿਹਤ ਠੀਕ ਹੈ ਤੁਹਾਡੀ? ਅਪਡੇਟ ਕੀ ਹੁਣ?
ਮਤਲਬ ਦੇਖੋ ਹਜੇ ਤਾਂ ਦਿਨ ਹੀ 5 ਹੋਏ ਨੇ ਸਾਰੇ, ਜਦੋਂ ਇੰਨਾ ਸਾਰਾ ਸੰਗਤ ਦਾ ਪਿਆਰ ਹੋਇਆ, ਜਿਹੜਾ ਰਾਤ ਮਤਲਬ ਸੰਗਤ ਦਾ ਹੋਇਆ, ਉਹਦੇ ਨਾਲ ਮਤਲਬ ਬੰਦਾ ਮਾੜਾ ਮੋਟਾ ਡਾਊਨ ਵੀ ਹੋਵੇ ਤਾਂ ਵੀ ਮਤਲਬ ਉਹਦੇ ਹੌਸਲੇ ਬੁਲੰਦ ਹੋ ਜਾਂਦੇ ਨੇ। ਤੁਸੀਂ ਦੇਖਿਆ ਹੋਵੇਗਾ ਬਈ ਜਦੋਂ ਜਿਸ ਤਰੀਕੇ ਦੀਆਂ ਤਿਆਰੀਆਂ ਨੇ, ਤੁਹਾਨੂੰ ਪ੍ਰੈਸ ਨੂੰ ਮਤਲਬ ਮੇਰੇ ਨਾਲੋਂ ਵੱਧ ਪਤਾ ਹੋਊਗਾ, ਜਦੋਂ ਦਾ ਐਲਾਨ ਕੀਤਾ ਲੋਕਾਂ ਨੇ ਵੀ ਅਸੀਂ ਇੱਥੋਂ ਸਟੇਜ ਤੋਂ ਐਲਾਨ ਹੋ ਗਿਆ ਕਿ ਅਸੀਂ 1 ਤਰੀਕ ਨੂੰ ਮਤਲਬ ਭਗਵੰਤ ਮਾਨ ਦੇ ਘਰ ਦਾ ਘਿਰਾਓ ਕਰਾਂਗੇ ਰਿਹਾਇਸ਼ ਦਾ, ਤਾਂ ਉਸ ਵੇਲੇ ਲੋਕਾਂ ਦੀ ਜਿਹੜੀ ਤਿਆਰੀਆਂ ਸੀ ਉਹ ਇਸ ਤਰ੍ਹਾਂ ਦੀਆਂ ਹੋ ਗਈਆਂ ਸੀ ਵੀ ਇੱਕ ਇੱਕ ਬਲਾਕ ਨੇ 40-40, 50-50 ਬੱਸਾਂ ਦੀ ਇੱਕ ਇੱਕ ਬਲਾਕ ਨੇ ਤਿਆਰੀ ਕਰ ਲਈ ਸੀ। ਤੇ ਜੇ 40 ਬੱਸਾਂ ਮੰਨ ਲਓ ਇੱਕ ਬਲਾਕ ਤੋਂ ਆ ਰਹੀਆਂ ਨੇ, ਤਾਂ ਮੋਟਾ ਜਿਹਾ ਮੰਨ ਲਓ ਵੀ ਹਰੇਕ ਜ਼ਿਲ੍ਹੇ ਤੋਂ 150 ਬੱਸ ਤਾਂ 200 ਬੱਸ ਆ ਰਹੀ ਹੈ। ਤੇ ਜੇ 200 ਬੱਸ ਹਰੇਕ ਜ਼ਿਲ੍ਹੇ ਤੋਂ ਆ ਰਹੀ ਹੈ ਤੇ ਸਾਡੇ 18 ਜ਼ਿਲ੍ਹਿਆਂ ਤੋਂ ਮਤਲਬ ਬੱਸਾਂ, 19 ਜ਼ਿਲ੍ਹਿਆਂ ਤੋਂ ਬੱਸਾਂ ਆਉਣੀਆਂ ਸੀ। ਤਾਂ ਮੈਨੂੰ ਉਮੀਦ ਸੀਗੀ ਕਿ ਇੱਕ ਵਾਰੀ ਜੇ ਸਗੋਂ ਚੰਗਾ ਸੀ 2 ਦਿਨ ਹੋਰ ਨਾ ਮਤਲਬ ਮੈਨੂੰ ਉੱਥੋਂ ਛੱਡਦੇ ਰਿਹਾ ਕਰਦੇ, ਉਹ ਵੀ ਭੁਲੇਖਾ ਨਿਕਲ ਜਾਂਦਾ, ਭਗਵੰਤ ਮਾਨ ਦਾ ਵੀ ਭੁਲੇਖਾ ਨਿਕਲ ਜਾਂਦਾ, ਹੋਰ ਬਹੁਤ ਸਾਰੇ ਜਿਹੜੇ ਮਤਲਬ ਕਹਿੰਦੇ ਨੇ ਵੀ ਕਿਸਾਨ ਹੈ ਨਹੀਂ ਇਹਨਾਂ ਨਾਲ, ਉਹ ਨਹੀਂ ਆਹ ਨਹੀਂ, ਉਹਨਾਂ ਦਾ ਵੀ ਭੁਲੇਖਾ ਨਿਕਲ ਜਾਂਦਾ।
ਹੁਣ ਉਹ ਕਾਲ ਕੰਟੀਨਿਊ ਜਾਂ ਰੱਦ ਕਰਤਾ?
ਨਹੀਂ, ਉਹ ਕਾਲ ਦਾ ਦੇਖੋ ਰਾਤ ਫੈਸਲਾ ਲੈ ਲਿਆ ਵੀ ਉਹ ਇੰਨਾ ਖਰਚਾ ਬਹੁਤ ਹੋਣਾ ਨਾ।
ਬਿਲਕੁਲ।
ਹੁਣ ਜੇਕਰ ਇੱਕ ਜ਼ਿਲ੍ਹਾ ਮਤਲਬ 200 ਬੱਸ ਲੈ ਕੇ ਆ ਰਿਹਾ ਹੈ ਤਾਂ ਮਤਲਬ ਹਰੇਕ ਬੱਸ ਨੇ ਮਤਲਬ ਕਿਸੇ ਨੇ 20,000 ਖਰਚ ਕਿਰਾਇਆ ਲੈਣਾ, ਕਿਸੇ ਨੇ 15,000 ਲੈਣਾ, ਕਿਸੇ ਨੇ 18,000 ਲੈਣਾ, ਤੇ ਉਹ ਇੱਕ ਬਹੁਤ ਵੱਡੀ ਅਮਾਊਂਟ ਫਿਰ ਅਸੀਂ ਉਹ ਉੱਧਰਲੇ ਪਾਸੇ ਖਰਚ ਕਰਨ ਦੀ ਬਜਾਏ, ਇੱਕ ਮੋਰਚਾ ਪਤਾ ਨਹੀਂ ਕਿੰਨਾ ਚਿਰ ਚੱਲਣਾ ਹੈ, ਇੱਥੇ ਸਾਰੇ ਪ੍ਰਬੰਧਾਂ ਦੀ ਲੋੜ ਹੈ, ਉਹ ਅਸੀਂ ਖਰਚ ਇੱਥੇ ਕਰਾਂਗੇ।
10-20 ਹਜ਼ਾਰ
ਉਹਨੂੰ ਕਿਹੜਾ ਪੋਸਟਮਾਰਟਮ ਕੀਤਾ।
4 ਦਿਨ ਹਸਪੀਟਲ ਦੇ ਵਿੱਚ ਰਹੇ, ਪੋਤੇ ਨਾਲ ਗੱਲਬਾਤ ਕਰਵਾਈ ਪ੍ਰਸ਼ਾਸਨ ਨੇ ਜਾਂ ਨਹੀਂ?
ਨਹੀਂ, ਦੇਖੋ ਪੋਤੇ ਨਾਲ ਤਾਂ ਵਿਚਾਰੇ ਨਾਲ ਕੀ ਕਰਾਉਣੀ ਸੀਗੀ, ਪ੍ਰਸ਼ਾਸਨ ਤਾਂ ਮਤਲਬ ਜਿਹੜੇ ਵਿਚਾਰੇ ਬਾਹਰ ਮੈਨੂੰ ਮਿਲਣ ਵਾਸਤੇ ਆਉਂਦੇ ਸੀਗੇ, ਸਾਡੇ ਲੁਧਿਆਣੇ ਤੋਂ ਕੁਛ ਮਤਲਬ ਸਾਥੀ ਮਿਲਣ ਆਏ, ਉਹ ਵੀ ਨਹੀਂ ਮਿਲਣ ਦਿੱਤੇ। ਜਿਹੜੇ ਮਤਲਬ ਆਗੂ ਸਾਡੇ ਫੋਰਮ ਦੇ ਆਗੂ ਮਿਲਣ ਵਾਸਤੇ ਆਏ, ਉਹਨਾਂ ਨੂੰ ਵੀ ਪ੍ਰੋਟੈਸਟ ਕਰਨਾ ਪਿਆ, ਉੱਥੇ ਮਤਲਬ ਧਰਨਾ ਦੇ ਕੇ ਬੈਠਣਾ ਪਿਆ।
ਬਿਲਕੁਲ।
ਤਾਂ ਫਿਰ ਮੇਰੇ ਨਾਲ ਗੱਲ ਹੋਈ ਤੇ ਮੈਂ ਕਿਹਾ ਯਾਰ ਤੁਸੀਂ ਸਾਡੇ ਬੰਦਿਆਂ ਨੂੰ ਆਉਣ ਕਿਉਂ ਨਹੀਂ ਦੇ ਰਹੇ? ਤਾਂ ਫਿਰ ਉਹਨਾਂ ਬੰਦਿਆਂ ਨੂੰ ਅੱਗੇ ਲੰਘਾਇਆ। ਤੋ ਇਹ ਉਹ ਜਿਹੜੇ ਲੁਧਿਆਣੇ ਵਾਲੇ ਵਿਚਾਰੇ ਆਏ, ਉਹਨਾਂ ਬਾਰੇ ਤਾਂ ਮੈਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਅੰਦਰ ਅੰਦਰ ਕੀ ਹੈ, ਕਿਉਂਕਿ ਨਾ ਤਾਂ ਮੇਰੇ ਕੋਲੇ ਮੋਬਾਇਲ ਸੀ। ਇੱਥੋਂ ਤੱਕ ਸਟ੍ਰਿਕਟ ਆਰਡਰ ਸੀਗੇ ਕਿ ਬਈ ਜਿਹੜੇ ਜਿੱਥੇ ਮੈਨੂੰ ਰੱਖਿਆ ਗਿਆ ਹੈ ਉੱਥੇ ਜਿਹੜੇ ਆਮ ਪੇਸ਼ੈਂਟ ਵੀ ਹੈ, ਉਹਨਾਂ ਦੇ ਅਟੈਂਡੈਂਟਸ ਨੇ ਜਿੰਨੇ ਵੀ, ਉਹਨਾਂ ਵਾਸਤੇ ਵੀ ਇਹ ਹਦਾਇਤਾਂ ਸੀਗੀਆਂ ਵੀ ਤੁਸੀਂ ਮਤਲਬ ਇਹਨਾਂ ਦੇ ਵੀ ਮੋਬਾਇਲ ਅੰਦਰ ਨਹੀਂ ਜਾਣ ਦੇਣੇ। ਮੋਬਾਇਲ 'ਤੇ ਤਾਂ ਕਿਸੇ ਨਾਲ ਗੱਲ ਹੋਣ ਦਾ ਮਤਲਬ ਹੀ ਨਹੀਂ ਸੀਗਾ।
ਠੀਕ ਹੈ।
ਹਾਂ, ਯਾਨੀ ਉਹ ਜਿਹੜੀ ਉਹ ਗੱਲਾਂ ਕਰਦੇ ਨੇ ਨਾ, ਇਸ ਗੱਲ ਤੋਂ ਬਹੁਤ ਕੁਝ ਸਪਸ਼ਟ ਹੋ ਜਾਂਦਾ ਹੈ ਬਈ ਜੇ ਤੁਸੀਂ ਮੇਰਾ ਚੈੱਕਅਪ ਕਰਾਉਣਾ ਹੈ, ਮੈਨੂੰ ਡਿਟੇਨ ਨਹੀਂ ਕੀਤਾ, ਤਾਂ ਫਿਰ ਦੱਸੋ ਮੈਨੂੰ ਵੀ ਤੁਸੀਂ ਕੀ ਮਤਲਬ ਆ ਤੁਹਾਡਾ।
ਮੋਬਾਈਲ ਫੜਨ ਦਾ ਜਾਂ ਬਾਹਰੋਂ ਆਏ ਬੰਦਿਆਂ ਨੂੰ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਤਾਂ ਉਹ ਤਾਂ ਸਾਰੀਆਂ ਗੱਲਾਂ ਸੀ ਉਹਨਾਂ ਦੀਆਂ। ਉਹ ਤਾਂ ਉਹਨਾਂ ਦੀ ਮਤਲਬ ਇੱਕੋ ਹੀ ਸੀਗੀ ਗੱਲ ਵੀ ਆਪਾਂ ਡਿਟੇਨ ਕਰਕੇ ਕੁਝ ਸਮਾਂ ਰੱਖ ਕੇ ਸ਼ਾਇਦ ਮਤਲਬ ਇਸ ਗੱਲ 'ਚ ਸਫਲ ਹੋ ਜਾਈਏ ਅਨਸ਼ਨ ਤੜਵਾਉਣ ਦੇ ਵਿੱਚ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਅਸੀਂ ਇੱਧਰੋਂ ਤਾਂ ਤੜਵਾ ਨਹੀਂ ਸਕਦੇ, ਉਧਰਲੇ ਪਾਸੇ ਭਗਵੰਤ ਮਾਨ ਦੇ ਘਰ ਦਾ ਘਿਰਾਓ ਹੋ ਰਿਹਾ ਹੈ, ਇੱਕ ਦਾ ਮਰਨ ਵਰਤ ਤੜਾਉਂਦੇ ਤੜਾਉਂਦੇ ਦੋ ਬੈਠ ਗਏ, ਤਾਂ ਉਹਦੇ 'ਚੋਂ ਫਿਰ ਉਹਨਾਂ ਨੂੰ ਮਜਬੂਰਨ ਪਿੱਛੇ ਹਟਣਾ ਪਿਆ ਸਰਕਾਰ ਨੂੰ, ਤੇ ਪਿੱਛੇ ਹਟਾਈ ਹੈ, ਲੋਕਾਂ ਦੀ ਤਾਕਤ ਨਾਲ ਹਟਾਈ ਹੈ।
ਬਹੁਤ ਬਹੁਤ ਸ਼ੁਕਰੀਆ। ਤਾਂ ਖਾਸ ਤੌਰ ਤੇ ਇਹ ਇੱਕ ਦਾਦੇ ਪੋਤੇ ਦੀ ਜਿਹੜੀ ਜੱਫੀ ਦੇਖ ਸਕਦੇ ਹੋ, ਪੋਤਾ ਅੱਜ ਸਵੇਰੇ ਹੀ ਆਇਆ, ਦਾਦਾ ਰਾਤ ਹਸਪੀਟਲ ਤੋਂ ਆਇਆ, ਸਵੇਰੇ ਸਵੇਰੇ ਪੋਤਾ ਆ ਗਿਆ ਦਾਦੇ ਨੂੰ ਮਿਲਣ, ਨਾਲ ਬੇਟਾ ਵੀ ਆਇਆ। ਬੇਟਾ, ਕੀ ਨਾਮ ਹੈ ਤੁਹਾਡਾ?
ਜਗਰਜੋਤ ਸਿੰਘ ਬਰਾੜ।
ਤੁਹਾਡੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀਗੀ, ਪਤਾ ਲੱਗ ਗਿਆ ਸੀ?
ਹਾਂਜੀ।
ਕਿੰਨੇ ਸਟਰੋਂਗ ਦਾਦਾ ਜੀ ਤੁਹਾਡੇ?
ਬਹੁਤ ਸਟਰੋਂਗ ਨੇ।
ਲੜਾਈ ਲੜਦੇ ਰਹੇ? ਚਲੋ ਛੋਟਾ ਹੈ। ਤਾਂ ਬਾਈ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪਿੰਦਰ ਸਿੰਘ ਹੈ ਜੀ।
ਭਾਵੁਕ ਹੋ ਰਹੇ ਸੀਗੇ, ਤੁਹਾਡੇ ਪਿਤਾ ਜੀ ਇਸ ਸਮੇਂ ਮਰਨ ਵਰਤੇ ਡਟੇ ਹੋਏ ਨੇ ਕਿਸਾਨੀ ਮੰਗਾਂ ਨੂੰ ਲੈ ਕੇ, ਤੁਸੀਂ ਇਮੋਸ਼ਨਲ ਹੁੰਦੇ ਹੋਏ ਮੈਂ ਦੇਖ ਰਿਹਾ ਸੀ ਉਦੋਂ।
ਭਾਵੁਕ ਬ੍ਰਦਰ ਇਸ ਗੱਲ ਤੋਂ ਨਹੀਂ ਸੀਗੇ ਕਿ ਕਿਸਾਨੀ ਮੋਰਚੇ 'ਤੇ ਆਪਾਂ ਮਤਲਬ ਕਿ ਇਸ ਸਟੈਪ 'ਤੇ ਭਾਵੁਕ ਨਹੀਂ ਸੀ। ਜਿਹੜੀ ਇਹਨਾਂ ਨੇ ਗੱਲ ਉਦੋਂ ਕੀਤੀ ਸੀ ਕਿ ਭਾਵੁਕ ਉਸ ਗੱਲ ਲਈ ਸੀਗੇ ਕਿ ਅਸੀਂ ਰੋਕ ਰਹੇ ਸੀਗੇ ਇਹਨਾਂ ਨੂੰ ਵੀ ਤੁਸੀਂ ਜ਼ਮੀਨ, ਤੁਸੀਂ ਅਨਸ਼ਨ ਕਰੋ, ਕੋਈ ਚੱਕਰ ਨਹੀਂ। ਉਹ ਚੀਜ਼ ਨਾਲ ਮੈਂ ਕਦੇ ਵੀ ਨਹੀਂ ਆਖਿਆ ਗਾ ਕਦੇ ਵੀ ਅਨਸ਼ਨ ਨਾ ਕਰੋ, ਤੁਸੀਂ ਅਨਸ਼ਨ ਕਰੋ, ਪਰ ਆਹ ਜ਼ਮੀਨ ਵਾਲਾ ਕੰਮ ਇਹ ਮਤਲਬ ਕਿ ਉਹ ਚੀਜ਼ ਇਹੋ ਜਿਹੀ ਹੈ ਵੀ ਉਹ ਤਾਂ ਮਿਲ ਹੀ ਜਾਣੀ ਆ, ਉਹ ਕਿਹੜਾ ਚੱਲੀ ਆ ਕਿਤੇ, ਹੈ ਨਾ, ਵੀ ਉਹ ਨਹੀਂ ਜਾਣੀ ਕਿਤੇ, ਵੀ ਤੁਸੀਂ ਇਹ ਕੰਮ ਨਾ ਕਰੋ, ਅਨਸ਼ਨ ਕਰੀ ਚੱਲੋ, ਕੋਈ ਚੱਕਰ ਨਹੀਂ, ਹੈ ਨਾ। ਅਤੇ ਉਹ ਚੀਜ਼ ਤੋਂ ਮੈਨੂੰ ਥੋੜ੍ਹਾ ਜਿਹਾ ਉਹ ਹੋ ਜਾਂਦਾ ਹੈ ਨਾ ਕਦੇ ਕਦੇ ਵੀ ਇਮੋਸ਼ਨ ਜੇ ਹਾਈ ਹੋ ਜਾਂਦੇ ਆ, ਉਹ ਤਾਂ ਸੀਗਾ, ਐਂ ਨਹੀਂ ਕੋਈ ਇਹ ਚੀਜ਼ਾਂ। ਚਲੋ ਅਸੀਂ, ਮੈਂ ਤਾਂ ਕਹਿੰਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਸਾਡੇ 'ਤੇ, ਵਡਭਾਗੇ ਹਾਂ ਅਸੀਂ ਤਾਂ ਵੀ ਜਿਹੜੀਆਂ ਇਹ ਚੀਜ਼ਾਂ ਸਾਨੂੰ ਮਿਲੀਆਂ ਲੋਕਾਂ ਦੀ ਸੇਵਾ ਵਾਸਤੇ, ਹੈ ਨਾ। ਇਹ ਚੀਜ਼ਾਂ ਕਿਸੇ ਕਿਸੇ ਨੂੰ ਮਿਲਦੀਆਂ, ਇੰਨੇ ਲੋਕਾਂ ਦੀ ਆਪਾਂ ਮਤਲਬ ਕਿ ਰੀਪ੍ਰਜੈਂਟੇਸ਼ਨ ਕਰਨੀ ਕਿਤੇ ਕੋਈ ਛੋਟੀ ਗੱਲ ਨਹੀਂ ਹੁੰਦੀ ਗੀ। ਸਾਨੂੰ ਬਹੁਤ ਮਾਣ ਆ ਇਸ ਚੀਜ਼ ਦਾ, ਸਾਨੂੰ ਹਮੇਸ਼ਾ ਲਈ ਮਾਣ ਰਹੂਗਾ। ਜੇ ਸਾਡੇ ਫਾਦਰ ਸਾਹਿਬ ਦੀ ਜਾਂ ਮਤਲਬ ਕਿ ਡੈਡੀ ਦੀ ਇੱਥੇ ਸ਼ਹਾਦਤ ਦੀ ਗੱਲ ਹੁੰਦੀ ਹੈ ਤਾਂ ਉਸ ਚੀਜ਼ ਦਾ ਹਮੇਸ਼ਾ ਲਈ ਸਾਨੂੰ ਮਾਣ ਰਹੂਗਾ ਉਸ ਚੀਜ਼ 'ਤੇ ਕਿ ਸਾਡੇ ਕਰਕੇ ਜੇ MSP ਦੀ ਜੰਗ ਅਸੀਂ ਜਿੱਤ ਕੇ ਚਲੇ ਗਏ ਤਾਂ ਸਾਡੇ ਕਰਕੇ ਕਿਸਾਨੀ ਜਮਾਤ ਆ ਜਿਹੜੀ ਉਹ ਆਉਣ ਵਾਲੇ ਬੜੇ ਹੀ ਸਮੇਂ ਵਾਸਤੇ ਬਚ ਜੂਗੀ। ਉਹ ਚੀਜ਼ ਦਾ ਸਾਨੂੰ ਬਹੁਤ ਪ੍ਰਾਊਡ ਹੋਊਗਾ ਇਹਨਾਂ 'ਤੇ।